ਕੋਈ ਪੂਰਵਲਾ ਕਰਮ ਆਸੇ ਮੇਰਾ ਸੰਗ ਹੋਏ ਪਿਆਰਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਾਸ ਨਨਵਾੜੇ ਨੂੰ ਸਮਾਂ ਦੇ ਕੇ ਨਿਵਾਜਿਆ ਹੈ ਸੰਤ ਬਾਬਾ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੀ ਮਾਪੁਰਖਾਂ ਦਾ ਜਿਨ੍ਹਾਂ ਨੇ ਮਿਸਟੇਜ ਤੇ ਸ਼ੋਭਤ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਪਰ ਈਜ ਬੜੀ ਸੀਮਾ ਦੇ ਵਿੱਚ ਇਹ ਮਾਪੁਰਖਾਂ ਦੇ ਦੋ ਬਚਨ ਮੈਂ ਨਿੱਕਾ ਜਾ ਹੁੰਦਾ ਸੀ ਚਲੋ ਮਾਫੀ ਚਾਹੁੰਦਾ ਮੈਂ ਬੋਲ ਦਿੰਦਾ ਸਾਡੇ ਪਿੰਡ ਉਧਰ ਸੰਧੜਾ ਪਿੰਡ ਦੀ ਉਥੇ ਮਾਪੁਰਖਾਂ ਨੇ ਦਮਨ ਲੱਗਿਆ ਕਰਦੇ ਮੈਂ ਛੋਟਾ ਜਿਹਾ ਹੁੰਦਾ ਸੀ ਟ੍ਰੈਲੀ 'ਚ ਬੈਠ ਕੇ ਜਾਇਆ ਕਰਦਾ ਸੀ ਉਥੇ ਜੋ ਮਾਪੁਰਖਾਂ ਨੇ ਬਾਤਨ ਕੀਤੇ ਨਾ ਮੈਂ ਉਹ ਮੇਰੇ ਦਿਲ 'ਚ ਰਲ ਕੇ ਜਾਂਦੇ ਹੁੰਦੇ ਨੇ ਪਹਿਲੇ ਦਿਨ ਬਾਤਨ ਕੀਤਾ ਮਾਪੁਰਖਾਂ ਨੇ ਭਾਈ ਕਹਿੰਦੇ ਮਾਲ ਪੂੜਿਆਂ ਦਾ ਲੰਗਰ ਚਲਾਣਾਗਾ ਕੋਈ ਸੇਵਾ ਕਰੋ ਸਾਰੇ ਸੰਗਤ ਨੇ ਸੇਵਾ ਕੀਤੀ ਫਿਰ ਕਹਿੰਦੇ ਵਾਰਾਇਦ ਜਿਹੜਾ ਚੌਰ ਸਾਹਿਬ ਕਰਦੇ ਆ ਕਹਿੰਦੇ ਚੌਰ ਸਾਹਿਬ ਲਿਆਣਾਗਾ ਕਹਿੰਦੇ ਮਾਇਆ ਲਿਓ ਮਾਇਆ ਦਾ ਢੇਰ ਲੱਗ ਗਿਆ ਉਹ ਮੈਂ ਗੱਲਾਂ ਨਾ ਯਾਦ ਕਰਦਾ ਕਿ ਮਾਪੁਰਖਾਂ ਦੀ ਬੰਦਗੀ ਸੀ ਫਿਰ ਮੈਂ ਅੱਜ ਕੌਤਕ ਵੇਖਿਆ ਇਧਰੋਂ ਨਾ ਬਾ ਪਵਾਨੀਗੜ ਮੀਂਹ ਪੈਣ ਲੱਗ ਰਿਹਾ ਜਦੋਂ ਇਧਰ ਆਏ ਇਧਰ ਸੁੱਕਾ ਪਿਆ ਉਥੇ ਨਾ ਜਦੋਂ ਮਹਾਪੁਰਖ ਦੀਵਾਨ ਸਜਾਰੇ ਸੀ ਕਾਲੀਆਂ ਕਾਟਾ ਮੀਂਹ ਆ ਗਿਆ ਸੰਗਤ ਕਹਿਣ ਲੱਗੇ ਇਹ ਸਭਾ ਹੁਣ ਖਰਾਬ ਹੋਵੇਗਾ ਮੀ ਆ ਗਿਆ ਇਹਨਾਂ ਪ੍ਰਬੰਧ ਕੀਤਾ ਕੱਠ ਵੀ ਬਹੁਤ ਹੁੰਦਾ ਸੀ ਮਾਪੁਰਖਾਂ ਦੇ ਦਵਾਨਾ ਤੇ ਫਿਰ ਉਹਦੇ ਚਾਲਦੇ ਦਵਾਨਾ ਦੇ ਵਿੱਚ ਮਾਪੁਰਖਾਂ ਨੇ ਬਾਚਨ ਕੀਤਾ हे ભગવાન ਕਾਲਪੁਰਖ ਵਾਹਿਗੁਰੂ ਗੁਰੂ ਦੀ ਸੰਗਤ ਬੈਠੀ ਆ ਜਿੰਨਾ ਤੱਕ ਰ ਸੰਗਤ ਲੰਗਰ ਨਹੀਂ ਛੱਕਦੇ ਮੀਂਹ ਕਰਾ ਜਦੋਂ ਸੰਗਤ ਘਰੇ ਚਲੇ ਗਈ ਫੇਰ ਮੀਂਹ ਪਾੜਾ ਸੱਚ ਕਰਕੇ ਜਾਣਿਆ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ ਰੱਬ ਉੱਪਰੀ ਘੁੰਮੀ ਗਿਆ ਉੱਪਰੀ ਘੁੰਮੀ ਗਿਆ ਕਿ ਕਣੀ ਨਹੀਂ ਪਾਈ ਜਦੋਂ ਸਾਰੀ ਸੰਗਤ ਲੰਗਰ ਛੱਕ ਲਿਆ ਸਾਰੀ ਸੰਗਤ ਆਪ ਕੋ ਆਪਣੇ ਘਰਾਂ ਨੂੰ ਚਲੀ ਗਈ ਫੇਰ ਰੱਬ ਨੇ ਨਹੀਂ ਪਾਇਆ ਕੋਈ ਨਹੀਂ ਆਖਿਆ ਰੱਬ ਨੂੰ ਵੀ ਮੰਨਣਾ ਪੈ ਜਾਂਦਾ ਅਰਦਾਸ ਸਤ ਸੰਤਾਂ ਦਾ ਉਹ ਮਹਾਪੁਰਖਾਂ ਜਿਨ੍ਹਾਂ ਨੇ ਨਾਮ ਜਪਿਆ ਕਮਾਈ ਕੀਤੀ ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਆ ਇਹ ਮੇਲੇ ਆਪਾਂ ਸੰਸਾਰ ਵਿੱਚ ਆਏ ਆਂਗੇ ਨਾਮ ਰਹਿਓ ਸਾਧੂ ਰਹੇਓ ਰਹੇਓ ਗੁਰਗੋ ਬਿੰਦਬਿੰਦ ਇਹ ਸੰਸਾਰ ਹੈ ਆਣਾ ਜਾਣਾ ਇਹ ਬਣਿਆ ਆਇਆ ਹੈ ਪਰ ਆਪਦੇ ਪਿਆਰੇ ਜਿਹੜੇ ਨਾਮ ਜੱਪ ਕੇ ਗਏ ਨੇ ਉਹਨਾਂ ਦਾ ਨਾਮ ਸੰਸਾਰ ਦੇ ਵਿੱਚ ਅਮਰ ਰਹੇਗਾ ਜਿਸ ਤਰ੍ਹਾਂ ਆਕਾਸ਼ ਦੇ ਵਿੱਚ ਤਾਰੇ ਚਮਕਦੇ ਨੇ ਮਹਾਪੁਰਖਾਂ ਦਾ ਨਾਮ ਇਸ ਤਰ੍ਹਾਂ ਚਮਕਦਾ ਰਹੇਗਾ ਵਾਹਿਗੁਰੂ ਜੀ ਕਾ ਹਾਲ ਸਤਿ ਵਾਹਿਗੁਰੂ ਜੀ ਕੀ ਬਖਸ਼ਤ